ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਸਾਂਗਰਾ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਲੱਗਦਾ ਇਸ ਪਿੰਡ ਨੂੰ। ਵੀਰ ਸ਼ਬਾਜ ਕੋਲ ਆਇਆ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਸੇਲ ਪਰਚੇਜ ਦਾ ਕੰਮ ਆ ਖਾਸ ਤੌਰ ਤੇ ਦੋਸਤੋ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣੀ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਦੀ ਡਿਟੇਲ ਜਿਹੜੀ ਆ ਉਹ ਤੁਸੀਂ ਲੈ ਸਕਦੇ, ਠੀਕ ਆ ਜੀ। ਸੁਲਤਾਨਪੁਰ ਲੋਧੀ ਤੋਂ ਤਕਰੀਬਨ ਕੋਈ 12 ਕੁ ਕਿਲੋਮੀਟਰ, 10 ਤੋਂ 12 ਕਿਲੋਮੀਟਰ ਦੀ ਦੂਰੀ ਆ ਪਿੰਡ ਸਾਂਗਰੇ ਦੀ। ਬਾਊਪੁਰ ਪਿੰਡ ਬਿਲਕੁਲ ਨਜ਼ਦੀਕ ਆ ਤੇ ਘੜਕਾ ਤਕਰੀਬਨ ਇੱਥੋਂ ਕੋਈ ਦੋਸਤੋ 3-4 ਕਿਲੋਮੀਟਰ ਦੀ ਦੂਰੀ ਆ। ਚੋਹਲਾ ਸਾਹਿਬ ਕੋਈ 8-9 ਕਿਲੋਮੀਟਰ ਦੀ ਦੂਰੀ ਆ। ਵਹਿੜਾਂ ਦੋਸਤੋ ਚਾਰ ਆ, ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਆ, ਉਹ ਗੱਭਣ ਆ, ਤਿਆਰੀ ਵਾਲੀ ਆ। ਤੇ ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਦੋ ਦੇ ਨਾਲ ਬੱਚੇ ਆ, ਇੱਕ ਬਿਨ ਬੱਚੇ ਤੋਂ ਵਹਿੜ ਆ, ਠੀਕ ਆ ਜੀ। ਕੋਈ ਸਾਹੀਵਾਲ ਅੰਗ ਦੇ ਵਿੱਚ। ਇੱਕ ਝੋਟੀ ਦਿਖਾਵਾਂਗੇ, ਚੰਗੇ ਵਧੀਆ ਮਿਲਕ ਤੇ ਆ, ਠੰਡੀ ਧੀਰੀ ਆ, ਸੀਲ ਸਲੱਗ। ਆਓ ਲੈਂਦੇ ਆ ਪੂਰੀ ਡਿਟੇਲ, ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸ਼ਬਾਜ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ?
ਬਹੁਤ ਵਧੀਆ, ਠੀਕ ਠਾਕ ਹੈ ਜੀ।
ਅੱਛਾ ਸ਼ਬਾਜ, ਅੱਜ ਪਸ਼ੂ ਆਪਣੇ ਕੋਲ ਟੋਟਲ ਪੰਜ ਨਗ ਨੇ।
ਹਾਂਜੀ।
ਚਾਰ ਵਹਿੜਾਂ ਆ ਗਈਆਂ, ਇੱਕ ਝੋਟੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਝੋਟੀ ਆਪਾਂ ਬਿਲਕੁਲ ਘਰੋਂ ਹੀ ਸੇਲ ਕਰਦੇ ਪਏ ਹਾਂ?
ਬਿਲਕੁਲ ਜੀ, ਬਿਲਕੁਲ ਘਰੋਂ ਸੇਲ ਕਰਦੇ ਜੀ।
ਠੀਕ ਹੈ ਜੀ।
ਹਾਂਜੀ।
ਕੋਈ ਇੱਕ ਅੱਧਾ ਨਗ ਪਿਛਲੀ ਵਾਰੀ ਵੀ ਮੈਨੂੰ ਲੱਗਦਾ ਵੀ ਇੱਕ ਤੋਕੜ ਗੱਭਣ ਆਪਾਂ ਮੱਝ ਪਾਈ ਸੀਗੀ।
ਪਾਈ ਪਾਈ ਸੀ, ਪਾਈ ਸੀ।
ਇਹ ਨਾਲ ਬਿਲਕੁਲ ਸੇਲ ਪਰਚੇਜ ਦਾ ਕੰਮ ਆ, ਘਰੋਂ ਵੈਸੇ ਪਸ਼ੂ ਜਿਹੜੇ ਆਪਣੇ ਦੁੱਧ ਵਾਦ ਵਾਲੇ ਰੱਖੇ ਆ।
ਹਾਂਜੀ, ਉਹ ਸੰਧੂ ਸਾਹਿਬ ਵਿਚਾਰ ਹੀ ਕਰਦੀ ਕਿ ਸੇਲ ਕਰਨ ਦੀ, ਤੇ ਉਹ ਚਲੋ ਗਾਂ ਦੀ ਵੀਡੀਓ ਪਾਉਣੀ ਹੈ, ਚਲੋ ਨਾਲ ਦੀ ਵੀਡੀਓ ਪਾ ਦਿੰਦੇ।
ਬਿਲਕੁਲ ਜੀ, ਚਲੋ ਜ਼ਰੂਰ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇੱਕ ਵਾਰੀ ਤੁਹਾਨੂੰ ਆਪਾਂ ਸਟਾਰਟਿੰਗ ਤੋਂ ਜਿਹੜੀਆਂ ਇਹ ਵਹਿੜਾਂ ਦਿਖਾ ਦਾਂਗੇ, ਠੀਕ ਹੈ ਜੀ। ਲਾਸਟ ਵਿੱਚ ਇੱਕ ਝੋਟੀ ਦਿਖਾਵਾਂਗੇ, ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਭਾਅ ਪੜਤਾ ਹੋਊਗਾ। ਬਾਕੀ ਝੋਟੀ ਮਿੱਠੀ ਆ, ਠੀਕ ਹੈ ਜੀ। ਮਿਲਦੀ ਕਿਵੇਂ ਆ, ਕੀ ਦੁੱਧ, ਕੀ ਰੇਟ ਭਾਅ ਪੜਤਾ, ਉਹ ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਐਂਡ ਦੇ ਵਿੱਚ ਆਪਾਂ ਤੁਹਾਨੂੰ ਉਹ ਝੋਟੀ ਦਿਖਾ ਦਾਂਗੇ। ਤੇ ਵੀਰ ਸ਼ਬਾਜ, ਇੱਕ ਬੰਨੇ ਸ਼ੁਰੂਆਤ ਕਰ ਲਈਏ, ਪਹਿਲੇ ਨੰਬਰ ਤੋਂ ਇਸ ਵਹਿੜ ਤੋਂ ਹੀ ਕਰ ਲਈਏ, ਠੀਕ ਹੈ ਜੀ।
ਇਹ ਤੋਂ ਗੱਲ ਗਈ। ਹਾਂਜੀ ਹਾਂਜੀ, ਇਹ ਹੈਗੀ ਜਿੱਦਾਂ ਰਾਜਸਥਾਨ ਚ ਗਿਰ ਨਸਲ ਦੀ ਹੈ ਜੀ।
ਤੇ ਇਹ ਸਾਹੀਵਾਲ ਪੱਖ ਆ, ਗਿਰ ਕ੍ਰੋਸ ਹੋ ਗਈ ਆ, ਗਿਰ ਕ੍ਰੋਸ ਹੋ ਗਈ, ਠੀਕ ਆ।
ਹਾਂ, ਗਿਰ ਤੇ ਸਾਹੀਵਾਲ ਦੇ ਕ੍ਰਾਸ ਹੈ ਜੀ। ਹਾਂਜੀ, ਗਿਰ ਦੇ ਕ੍ਰਾਸ ਹੈ ਜੀ।
ਤੇ ਇਹਦੀ ਡਿਟੇਲ ਵੀਰ, ਸੂਆ ਕਿੰਨਵਾਂ ਸੂਈ ਆ?
ਹਾਂਜੀ, ਇਹ ਸੰਧੂ ਸਾਹਿਬ ਦੂਜਾ ਸੂਆ ਮੰਨ ਲਏ, ਕੋਈ ਵੀਰ ਭਰਾ ਤੀਜਾ ਮੰਨ ਲਏ ਜੀ।
ਓਕੇ
ਤੇ ਇਹ ਸੰਧੂ ਸਾਹਿਬ ਅੱਜ ਤੋਂ ਇਹਨੂੰ ਕੋਈ 14-15 ਦਿਨ ਸੂਈ ਨੂੰ ਹੋ ਗਏ ਆ, ਤੇ ਬੱਚਾ ਇਹਦਾ ਨਾ ਜੀ ਇਹ 4-5 ਦਿਨ ਪਹਿਲੇ ਐਕਸਪਾਇਰ ਹੋ ਗਿਆ ਜੀ।
ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ 15-14 ਦਿਨਾਂ ਦੀ ਸੂਈ ਦੇ ਹੋਏ ਥੱਲੇ ਹੁਣ ਦੁੱਧ ਦੀ ਜੇਕਰ ਆਪਾਂ ਗੱਲ ਕਰੀਏ 10-11 ਲੀਟਰ।
ਇਸ ਟਾਈਮ ਤੇ 10-11 ਲੀਟਰ ਦੁੱਧ ਹੈ ਜੀ। 10-11 ਲੀਟਰ ਠੰਡਾ ਦੁੱਧ ਜਿਹੜਾ ਚੋ ਦੇਣਾ ਜੀ, ਬਿਲਕੁਲ ਸਾਫ ਠੰਡੀ ਸੀਲ ਆ ਜੀ।
ਤੇ ਚੋਣ ਚਣ ਕਿੱਦਾਂ?
ਬਸ ਕੋਈ ਖਲ ਦੇਣਾ ਨਹੀਂ ਪਾਉਣਾ ਇਹਨੂੰ ਕੁਛ, ਬਸ ਰੱਸੀ ਲੱਤਾਂ ਨੂੰ ਮਾੜੀ ਜਿਹੀ ਪਾ ਕੇ ਬਸ ਉੱਤੇ ਚੋਲੋ ਜੀ। ਬਸ ਕੋਈ ਖਲ ਨਹੀਂ ਪਾਉਣੀ, ਕੋਈ ਭੜਾ ਨਹੀਂ ਪਾਉਣਾ ਜੀ।
ਲਓ ਵੀ ਕੱਦ ਵੱਡਾ ਦੋਸਤੋ, ਵੇਲ ਵੂਲ ਸੋਹਣੀ ਆ, ਠੀਕ ਆ ਜੀ।
ਬਹੁਤ ਵੱਡੀ ਕੱਦ ਦੇਖੋ ਜੀ, ਆ ਬਰਾਬਰ ਦੇਖ ਲਓ ਤੇ ਕੱਦ ਕਿੱਦੀ ਪੂਰੇ।
ਵੱਡੇ ਹੀ ਆ ਕੱਦ ਦੀ, ਲੰਬੇ ਕੱਦ ਦੀ, ਵੇਲ ਵੂਲ ਲੰਬੀ ਆ, ਠੀਕ ਆ ਜੀ।
ਹਾਂਜੀ, ਵੱਡੇ ਕੱਦ ਦੀ ਹੈ ਜੀ। ਹਾਂਜੀ
ਉੱਚੇ ਕੱਦ ਦੇ ਵਿੱਚ ਆ ਤੇ ਗਿਰ ਕ੍ਰੋਸ ਆ, ਸਾਹੀਵਾਲ ਦੇ ਵਿੱਚ ਦੋਸਤੋ ਗਿਰ ਕ੍ਰੋਸ ਆ। ਸੋ ਕੰਨ ਕੁੰਨ ਜਿਹੜੇ ਉਸੇ ਤਰ੍ਹਾਂ, ਠੀਕ ਆ ਜੀ। ਤੇ ਬਾਕੀ ਲੰਬੇ ਥਣ ਆ, ਹੱਥੀ ਚਵਾਈ ਦਾ ਥਣ। ਤੇ 11 ਲੀਟਰ ਦੁੱਧ ਜਿਹੜਾ ਇਸ ਵੈੜ ਦੇ ਥੱਲੇ ਹਾਜ਼ਰ ਆ, ਕੋਈ 15 ਕੁ ਦਿਨਾਂ ਦੀ ਸੂਈ ਆ। ਬਾਕੀ 3 ਤੋਂ 4 ਕੁ ਦਿਨ ਦਾ ਸਮਾਂ ਹੋ ਗਿਆ ਦੋਸਤੋ ਬੱਚਾ ਜਿਹੜਾ ਐਕਸਪਾਇਰ ਹੋਏ ਨੂੰ, ਠੀਕ ਆ ਜੀ। ਇਸ ਕਰਕੇ ਬਿਨ ਬੱਚੇ ਤੋਂ ਆ ਮਿਲਦੀ ਬਿਲਕੁਲ ਇਸੇ ਤਰ੍ਹਾਂ ਹੀ। ਕੋਈ ਵੀਰ ਅੱਗੇ ਬਹਿ ਕੇ ਥਾਪੀ ਤੇ ਚਾਹੇ ਪਹਾੜੇ ਤੇ ਜਿੱਦਾਂ ਵੀ ਕਿਸੇ ਵੀਰ ਨੇ ਅੱਗੇ ਗਜਾਉਣੀ ਆ, ਤੁਸੀਂ ਉਵੇਂ ਆਦਤ ਇਹਦੀ ਬਣਾ ਸਕਦੇ ਜੇ।
ਹਾਂਜੀ
10 11 11 11 ਲੀਟਰ ਜਿਹੜਾ ਬਿਲਕੁਲ ਦੁੱਧ ਇਸ ਮੌਕੇ ਦੇ ਥੱਲੇ ਹਾਜ਼ਰ ਹੈ, ਠੀਕ ਹੈ ਜੀ। ਬਾਕੀ ਥਣ ਲੰਬਾ, ਹੱਥੀ ਚੁਬਾਈ ਦਾ ਥਣ ਆ। ਤੇ ਬਾਕੀ ਸ਼ਬਾਜ, ਮਾਰਨਿੰਗ ਸਵੇਰ ਚੁਬਾਈ ਕਿੰਨੇ ਕੁ ਵਜੇ ਕੀਤੀ?
ਇਹ ਸੰਧੂ ਸਾਹਿਬ, ਇੱਕ ਮਾੜਾ ਟਾਈਮ ਨੋਟ ਕਰਵਾ ਦਿਓ, ਦਿਨੇ ਆਪਾਂ 6 6:15 ਵਜੇ ਚਵਾਈ ਕਰਦੇ ਹਾਂ ਜੀ, ਕਿਉਂਕਿ ਇਹ ਟਾਈਮ ਨੋਟ ਕਰਾ ਦਿਓ, ਕਿਉਂਕਿ ਚੱਡੇ ਦੀ ਜਿਹੜੀ ਜੱਜਮੈਂਟ ਉਸ ਹਿਸਾਬ ਨਾਲ ਹੀ ਹੋਣੀ ਹੈ ਜੀ।
ਅੱਛਾ ਜੀ। ਆ ਹੁਣ ਤਕਰੀਬਨ ਮੈਨੂੰ ਲੱਗਦਾ ਵੀ ਦੁਪਹਿਰ ਦੇ 12:30 ਵਜੇ ਦਾ ਟਾਈਮ ਹੈ।
ਹਾਂਜੀ, 12:30 ਦਾ ਟਾਈਮ ਹੈ ਜੀ।
ਲਓ ਵੀ ਦੋਸਤੋ, 12:30 ਵਜੇ ਦਾ ਜਿਹੜਾ ਸਮਾਂ, 12:30 ਮਿੰਟ ਦਾ ਹੁਣ ਸਮਾਂ, ਤੇ 6:15, 6, 6:15 ਵਜੇ ਚਵਾਈ ਜਿਹੜੀ ਆ।
ਹਾਂਜੀ ਹਾਂਜੀ ਹਾਂਜੀ
ਜਿਹੜੀਆਂ ਪਸ਼ੂ ਦੁੱਧ ਵਾਲੀਆਂ ਵਹਿੜਾਂ ਨੇ, ਚਾਹੇ ਦੁੱਧ ਵਾਲੇ ਪਸ਼ੂ ਆ, ਠੀਕ ਆ ਜੀ, ਉਹਨਾਂ ਦੀ ਚਵਾਈ ਦਾ ਸਮਾਂ ਜਿਹੜਾ ਉਹ 6, 6:15 ਵਜੇ ਦਾ। ਬਾਕੀ ਭਾਰਾ ਪੇਟ ਆ, ਵਜਨ ਪੂਰਾ, ਠੀਕ ਆ ਜੀ, ਵਹਿੜ ਦਾ ਵਜਨ ਪੂਰਾ, ਕੱਦ ਵੱਡਾ, ਤੇ ਉਸ ਅਕੋਰਡਿੰਗ ਤੁਸੀਂ ਜਿਹੜਾ ਆਪਣਾ ਆਈਡੀਆ ਰੱਖ ਕੇ ਸੌਦਾ ਕਰ ਲਿਓ, ਠੀਕ ਆ। ਤੇ ਜਿਵੇਂ ਜਿਵੇਂ ਸ਼ਾਮ ਨੂੰ ਚਵਾਈ ਦੇ ਸਮੇਂ ਨੇੜੇ ਜਾਊਗੀ, ਉਵੇਂ ਉਵੇਂ ਜਿਹੜਾ ਦੋਸਤੋ ਥਣ ਭਾਂਡਾ ਬਣਾ ਕੇ ਤਿਆਰ ਕਰ ਲਿਓ ਜੀ।
ਹਾਂਜੀ ਹਾਂਜੀ ਆਹ ਵੇਖੋ, ਇਹ ਢਿੱਲਾਂ ਢੁੱਲਾਂ ਦੇਖੋ ਦੀ ਆਹ ਪੂਰੀਆਂ ਆ ਕੱਢ ਜਾਂਦੀ ਹੈ ਜੀ।
ਹਾਂ ਹਾਂ, ਠੀਕ ਹੈ ਜੀ।
ਹਾਂਜੀ,
ਬਾਕੀ ਚੋਣ ਚੋਣ ਮੋਟਾ ਬਿਲਕੁਲ।
ਮੈਂ ਨਾ ਬਿਲਕੁਲ ਕੋਈ ਗੱਲ ਕਿਸੇ ਨੂੰ ਦਿਖਦੀ ਨਹੀਂ ਜੀ।
ਲਓ ਜੀ। ਅੱਛਾ ਸ਼ਬਾਜ, ਇਹਦੀ ਕੀਮਤ ਕੀ ਕਰਦਾ ਮੁੱਲ ਫਿਰ?
ਸੰਧੂ ਸਾਹਿਬ, ਜੇ ਤੇ ਇਹਦਾ ਬੱਚਾ ਹੁੰਦਾ ਫਿਰ ਤੇ ਭਾਵੇਂ ਇਹ ਤੋਂ 50 55 ਜਿੰਨੇ ਮਰਜ਼ੀ ਵੇਚ ਲਓ।
ਹਾਂ ਹਾਂਜੀ,
ਹੁਣ ਇਸ ਟਾਈਮ ਤੇ ਇਹਦਾ 38,000 ਰੁਪਈਆ ਮੁੱਲ ਹੈ ਜੀ।
38,000।
ਹਾਂਜੀ, ਬਾਈ ਕੋਈ ਗੱਲ ਨਹੀਂ, ਵੀਰ ਭਰਾ ਕੋਈ ਫੋਨ ਕਰੇ, ਮਾਨਤਾਨ ਖੁੱਲੇ ਕਰਾਂਗੇ ਜੀ।
ਹਾਂ ਅੱਛਾ, ਐਂ ਗੱਲ ਵੀ ਸ਼ਬਾਜ ਵੀ ਚਲੋ ਬੰਦਿਆਂ ਨੇ ਚਵਾਈ ਤਾਂ ਕਰ ਲੈਣੀ, ਤੁਸੀਂ ਕਹਿੰਦਾ ਬੀਬੀਆਂ ਬਹਿ ਕੇ ਚਵਾਈ ਕਰ ਲੈਂਦੀਆਂ।
ਮੈਂ ਕਿਹਾ ਕੋਈ ਦਿੱਕਤ ਨਹੀਂ, ਛੜ ਛੁੜ ਵਾਲੀ ਕੋਈ ਜਿਹੜੀ ਬਿਲਕੁਲ ਜਿਹੜੀ ਹੋਊ ਤੁਹਾਨੂੰ ਦੱਸ ਕੇ ਦਿਆਂਗੇ ਜੀ। ਹਾਂ, ਪਹਿਲੀ ਆਪਾਂ ਵੈੜ ਇੱਕ ਪਿਛਲੀ ਵੀਡੀਓ ਪਾਈ ਸੀ, ਉਹ ਥੋੜੀ ਜਿਹੀ ਲੱਤ ਪੈਰ ਕਰਦੀ ਸੀ, ਉਹ ਆਪਾਂ ਦੱਸ ਤੇ ਸਾਰਾ ਕੁਝ ਨਾ ਜੀ ਨਾ।
ਠੀਕ ਆ, ਕਈ ਨਾ ਹਾਂ ਹਾਂ, ਕਈ ਉਹਨਾਂ ਘਰੇ ਨਾ ਕਿਸੇ ਦੇ ਗਾਂ ਲੈ ਕੇ ਜਾਵੇ ਤਾਂ ਹੋ ਸਕਦਾ ਲੇਡੀ ਚਵਾਈ ਕਰਨ।
ਮੈਂ ਕਿਹਾ ਜੀ ਬਸ ਇੱਥੇ ਇਹਨੂੰ ਰੱਸੀ ਪਾਉਣੀ ਹੈ, ਰੱਸੀ ਪਾਓ ਤੇ ਕੋਈ ਪਹਾੜਾ ਨਹੀਂ, ਕੋਈ ਖਲ ਨਹੀਂ ਪਾਉਣੀ ਜੀ।
ਹਾਂ ਠੀਕ ਆ ਜੀ।
ਹਾਂਜੀ, ਉੱਤੇ ਮਿਲ ਗਈ।
ਲਓ ਵੀ 38,000 ਦੇ ਵਿੱਚ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ ਤੇ ਮਾਨਤਨ ਵਿੱਚ ਖੁੱਲੇ ਹੋ ਜਾਣਗੇ ਰੇਟ।
ਹਾਂਜੀ, ਕੋਈ ਖੁੱਲਾ ਮਾਨਤਨ ਹੋ ਜੂਗੀ ਸੰਧੂ ਸਾਹਿਬ।
ਪਹਿਲਾਂ ਜਿਹੜੇ ਵੀਰ ਸ਼ਬਾਜ ਦੇ ਜਾਇਜ਼ ਤੇ ਵਾਜਬ ਰੇਟ ਹੁੰਦੇ ਆ।
ਹਾਂਜੀ
ਅੱਗੇ ਆ ਗਈ ਆਪਣੇ ਕੋਲ ਸੈਕਿੰਡ ਨੰਬਰ ਤੇ ਇਹਦੀ।
ਹਾਂਜੀ ਹਾਂਜੀ ਇਹ ਸੰਧੂ ਸਾਹਿਬ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਇਹ ਨਾ, ਪਿਛਲੀ ਵੀਡੀਓ 'ਚ ਕਿਸੇ ਵੀਰ ਭਾਈ ਨੇ ਫੋਨ ਕਰਕੇ ਨਾ ਸੈੱਟ ਕਰ ਲਈ ਸੀ।
ਅੱਛਾ ਜੀ, ਸਾਈ ਬਿਆਨਾ ਕਰ ਲਿਆ,
ਹਾਂਜੀ, ਮੁੜ ਕੇ ਨਾ ਉਹ ਪਤਾ ਨਹੀਂ ਉਹਦੀ ਕੀ ਵਿਚਾਰ ਬਣੀ ਜੀ, ਉਹਨੇ ਨਾ ਫੋਨ ਚੁੱਕਿਆ ਨਾ ਮੁੜ ਕਿਸੇ ਬੰਨੇ।
ਕੋਈ ਪੈਸੇ ਪੂਸੇ ਦੀ ਦਿੱਕਤ ਹੁੰਦੀ ਵੀ ਬਣੇ ਬੁਣੇ ਨਾ ਕੋਈ 100 ਗੱਲਬਾਤ ਹੋ ਸਕਦੀ ਹੈ।
ਹਾਂਜੀ ਹਾਂਜੀ, ਸੌ ਹੁੰਦਾ ਹੀ ਵਾਧਾ ਘਾਟਾ ਜੀ। ਹਾਂਜੀ, ਤੇ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ।
ਇਹ
ਤੇ ਫਿਲਹਾਲ ਆਪਾਂ ਦੱਸ ਦਈਏ, ਅੱਜ ਦੱਸ ਦਈਏ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਹਾਂਜੀ, ਅੱਜ ਨੂੰ ਸੰਧੂ ਸਾਹਿਬ ਪੰਜਵਾਂ ਦਿਨ ਹੈ ਜੀ।
ਅੱਛਾ ਜੀ,
ਹਾਂਜੀ, ਪੰਜਵਾਂ ਛੇਵਾਂ ਦਿਨ ਮੰਨ ਕੇ ਚੱਲੋ ਅੱਜ ਤੁਸੀਂ ਇਹਨੂੰ। ਤੇ ਹਾਂ, ਇਹ ਵੱਛਾ ਹੈ, ਵੱਛਾ ਜੀ ਇਹਦੇ।
ਮਗਰ ਇਹਦੇ ਕੀ ਸੀ ਬੱਚਾ? ਮਗਰ ਬੱਚਾ।
ਹਾਂਜੀ, ਵੱਛਾ ਜੀ।
ਲਓ ਦੋਸਤੋ, ਇੱਕ ਹਫ਼ਤੇ ਦਾ ਆਈਡੀਆ ਮੰਨ ਲਿਓ, ਇੱਕ ਹਫ਼ਤੇ ਦੀ ਸੂਈ ਆ ਤੇ ਸੂਆ ਦੂਜਾ ਹੋਊਗੀ।
ਹਾਂਜੀ ਹਾਂਜੀ, ਦੂਜਾ ਸੂਆ ਸੰਧੂ ਸਾਹਿਬ, ਦੂਜਾ ਸੂਆ ਜੀ।
ਲਓ ਜੀ, ਦੂਜਾ ਸੂਆ ਤੇ ਦੁੱਧ ਹੁਣ ਕਿੰਨੇ ਕੁ ਤੇ ਆ ਗਈ ਆ?
ਦੁੱਧ ਸੰਧੂ ਸਾਹਿਬ ਇਸ ਟਾਈਮ ਤੇ 6 ਤੋਂ 7 ਲੀਟਰ ਦੁੱਧ ਹੈ ਜੀ।
6-7।
ਠੰਡੀ ਸੀਲ ਬਹੁਤ ਜ਼ਿਆਦੀ ਜੀ।
ਅੱਛਾ ਜੀ।
ਹਾਂਜੀ, ਕੋਈ ਨਿਆਣਾ ਬੀਬੀ ਭੈਣ ਕੋਈ ਜਿਸ ਤਰ੍ਹਾਂ ਮਰਜ਼ੀ ਚੋਵੇ ਜੀ।
ਅੱਛਾ ਸ਼ਬਾਜ, ਦੂਰੋਂ ਵੀ ਨੇੜਿਓਂ ਕਿਸੇ ਵੀਰ ਨੇ ਆਉਣਾ ਤੇ 6 ਤੇ 7 ਦੇ ਦਰਮਿਆਨ ਹੀ ਹੋਊਗਾ ਦੁੱਧ।
6 ਕੁ ਦੁੱਧ ਜੀ ਠੰਡਾ ਕਰਕੇ ਚੋ ਦਿਆਂਗੇ।
ਅੱਛਾ ਜੀ,
ਹਾਂਜੀ, ਕੋਈ ਲੋੜ ਨਹੀਂ ਵੀਰ ਧਾਰ ਮਾਰਨ ਦੀ ਲੋੜ ਵੀ ਨਹੀਂ ਗੀ ਜੀ, ਆਪਣੀ ਗਰੰਟੀ ਹੈ ਜੀ।
ਠੀਕ ਹੈ ਜੀ। ਲਓ ਦੋਸਤੋ, 6 ਤੋਂ 7 ਦੇ ਦਰਮਿਆਨ ਦੁੱਧ, 7 ਕੁ ਦਿਨਾਂ ਦੀ ਸੂਈ ਆ, ਸੂਆ ਦੂਜਾ, ਮਗਰ ਬੱਚਾ।
ਦੁੱਧ ਸੰਧੂ ਸਾਹਿਬ 10-11 ਕਿਲੋ ਕਰ ਜੂ ਜੀ।
ਠੀਕ ਹੈ ਜੀ।
ਹਾਂਜੀ, ਚਲੋ 14-15 ਤਾਂ ਨਹੀਂ ਕਹਿੰਦੇ ਅਸੀਂ, ਦੁੱਧ 10।
ਆ ਚਲੋ ਜੋ ਜਾਇਜ਼ ਆ ਜੀ, ਜਿੰਨਾ ਕੁ ਚੰਗੀ ਸੇਵਾ ਕਰਕੇ ਲੈ ਲੈਣਾ।
ਹਾਂਜੀ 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 ਹਾਂਜੀ, ਬਾਕੀ ਇਹਨਾਂ ਜਿੰਨਾ ਦੁੱਧ ਹੈਗਾ ਦੁੱਧ ਮੱਝਾਂ ਵਰਗਾ ਜੀ।
10 ਲੀਟਰ ਵੀ ਚਵਾ ਦੇ ਤੇ ਬੱਲੇ ਬੱਲੇ ਆ। ਹਾਂ ਲਓ ਜੀ,
ਹਾਂਜੀ, ਇਹ ਨਹੀਂ ਗਾ ਜਿਹੜਾ ਦੁੱਧ ਆਮ ਦੂਜੀਆਂ ਐਚਐਫ ਗਾਉਂ ਦੁੱਧ ਪਤਲਾ ਹੋਊ ਜੀ, ਦੁੱਧ ਇਹਦਾ ਮੱਝਾਂ।
ਹਾਂ ਬਿਲਕੁਲ ਜੀ ਬਿਲਕੁਲ। ਤੇ ਥਣ ਦੀ ਜਿਹੜੀ ਦੋਸਤੋ, ਥਣ ਵੀ ਪੂਰਾ ਜਿਹੜਾ ਹੱਥੀ ਚਵਾਈ ਵਾਲਾ, ਠੀਕ ਆ ਜੀ। ਤੇ ਪਸ਼ਮਨ ਤੋਂ ਬਾਅਦ ਦੀ ਜੇਕਰ ਆਪਾਂ ਗੱਲ ਕਰ ਲਈਏ, ਥਣ ਹੋਰ ਨਿਕਲ ਕੇ ਸਾਹਮਣੇ ਆ ਜਾਂਦਾ। ਇੱਕ ਵਾਰ ਤੁਹਾਨੂੰ ਜਿਹੜੀ ਆਪਾਂ ਇੱਕ ਬਹਿਣੀ ਵਾਲੀ ਸਾਈਡ ਤੋਂ ਹੋਰ ਦਿਖਾ ਦਈਏ। ਆ ਲਓ, ਠੀਕ ਹੈ। ਉਹ ਥਣ ਥੁਣ ਜਿਹੜਾ ਵਧੀਆ, ਠੀਕ ਹੈ।
ਤੇ ਇਹਦਾ ਮੁੱਲ ਫਿਰ ਵੀਰ ਕੀ ਕਰਦਾ ਪਿਆ?
ਸੰਧੂ ਸਾਹਿਬ, ਇਹਦਾ ਮੁੱਲ 34,000।
ਅੱਛਾ ਜੀ।
ਬਾਕੀ ਵੀਰ ਭਰਾ ਕੋਈ ਫੋਨ ਕਰੇ ਤੇ ਕੋਈ ਗੱਲ ਨਹੀਂ, ਆਪਾਂ ਮਾਣ ਤਾਣ ਖੁੱਲੇ ਕਰਾਂਗੇ ਜੀ।
34 ਚੋਂ?
34 ਖੁੱਲੇ ਕਰਾਂਗੇ ਮਾਣ ਤਾਨ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, 34,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ, ਠੀਕ ਆ।
ਹਾਂਜੀ ਹਾਂਜੀ, ਖੁੱਲਾ ਕਰਦਾ ਸੰਧੂ ਸਾਹਿਬ ਮਾਣ।
ਤੇ ਠੀਕ ਹੈ ਜੀ, ਠੀਕ ਹੈ, ਠੀਕ ਆ।
ਸੰਧੂ ਸਾਹਿਬ ਖੁੱਲਾ ਖੁੱਲਾ ਮਾਣ ਤਾਨ ਕਰਦਾ। ਬਾਕੀ ਠੰਡੀ ਧੀਰੀ ਆ ਜੀ। ਹਾਂਜੀ, ਆ ਵੇਖ ਲਓ, ਤੁਹਾਨੂੰ ਤੁਹਾਡੇ ਹਿਸਾਬ ਨਾਲ ਤੇ ਅਜੇ 11 12 ਵਜੇ ਆ, ਉਹਦੇ ਹਿਸਾਬ ਨਾਲ ਚੱਡੇ ਜੱਜਮੈਂਟ ਕਰਿਓ ਜੀ।
ਹਾਂ ਬਿਲਕੁਲ, ਆ ਲਓ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਰੇਟ ਬਿਲਕੁਲ ਜੈਨੂਅਨ ਆ ਦੋਸਤੋ, ਜਾਇਜ਼ ਰੇਟ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਬੱਚਾ ਤੁਹਾਨੂੰ ਨਾਲ ਆਪਾਂ ਦਿਖਾਈ ਦਿੱਤਾ, ਮਗਰ ਬੱਚਾ, ਠੀਕ ਆ, ਇੱਕ ਹਫ਼ਤੇ ਦੀ ਸੂਈ ਦੇ ਥੱਲੇ, ਤੇ ਬਾਕੀ ਨਸਲ ਬਰੀਡ ਦੇ ਵਿੱਚ ਆ ਪੂਰੀ। ਸੋ ਚਾਹਵਾਨ ਵੀਰ ਤੁਸੀਂ ਸੰਪਰਕ ਕਰ ਲਿਓ, ਠੀਕ ਆ ਜੀ। ਠੀਕ ਆ, ਅੱਗੇ ਆ ਗਈ ਆਪਣੇ ਕੋਲ ਜਿਹੜੀ ਇੱਧਰ
ਹਾਂਜੀ, ਇਹ ਸੰਧੂ ਸਾਹਿਬ ਇਹ ਜਰਸੀ ਸਾਹੀਵਾਲ ਚ ਕ੍ਰਾਸ ਹੈ ਜੀ।
ਆ।
ਹਾਂਜੀ, ਇਹ ਸੰਧੂ ਸਾਹਿਬ ਇਹਨੂੰ ਅੱਜ 8 ਦਿਨ ਹੋ ਗਏ ਸੂਈ ਨੂੰ ਜੀ।
ਓਕੇ,
ਹਾਂਜੀ, ਇਸ ਥੱਲੇ 11 ਤੋਂ 12 ਲੀਟਰ ਦੂਰ ਹੈ ਸੰਧੂ ਸਾਹਿਬ, ਦੁੱਧ 13 14 ਕਿਲੋ, ਥੋੜੀ ਦੂਰੋਂ ਆਈ ਉਹਦਾ ਕਰਕੇ ਥੋੜਾ ਦੁੱਧ ਦਾ ਕਿਲੋ ਡੇਢ ਕਿਲੋ 2 ਕਿਲੋ ਦਾ ਫਰਕ ਪਾਇਆ ਜੀ ਇਹਨੇ।
ਅੱਛਾ, ਹੁਣ ਆਪਾਂ 11 12 ਚ ਪਾ ਦਾਂਗੇ।
ਚੁਆ ਦਾਂਗੇ ਜੀ।
ਦੋ ਸੂਈ ਨੂੰ ਸਮਾਂ 8 ਕੁ ਦਿਨ ਮਗਰ ਆ ਬੱਚੀ ਆ ਗਈ।
ਆ 8 ਦਿਨ ਮੰਨ ਕੇ ਚਲੋ ਜੀ, 8 ਦਿਨ। ਵੱਛੀ ਮਗਰ ਵੱਛੀ ਹੈ ਜੀ।
ਲਓ ਸਾਹੀਵਾਲ ਚ।
ਹਾਂਜੀ, ਵੱਛੀ ਸਾਹੀਵਾਲ ਜੀ ਵੱਛੀ।
ਲਓ ਦੋਸਤੋ, ਬਿਲਕੁਲ ਇੱਕ ਰੰਗ ਬਦਾਮੀ ਲਾਲ ਕਲਰ ਦੇ ਵਿੱਚ ਮਗਰ ਬੱਚੀ ਆ, ਠੀਕ ਹੈ ਜੀ। 8 ਕੁ ਦਿਨਾਂ ਦੀ ਸੂਈ ਆ, 11 12 ਲੀਟਰ ਦੁੱਧ, ਤੇ ਸੂਆ ਤੁਸੀਂ ਮੇਰਾ ਵੀਰ ਭਾਵੇਂ ਦੂਜਾ ਮੰਨ ਲਓ, ਭਾਵੇਂ ਆਪਦਾ ਤੀਜਾ ਦੂਜਾ, ਜਿੰਨੀ ਵੀ ਸਮਝ ਤੁਸੀਂ ਮੰਨ ਲਓ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਉਹਨੇ ਸੰਧੂ ਜਿੱਤੋਂ ਪਾਲੀ ਉਹਨੇ ਪਹਿਲੇ ਸੂਆ ਕਰਕੇ ਦਿੱਤੀ ਆ ਆਪਾਂ ਨੂੰ।
ਅੱਛਾ ਜੀ, ਹਾਂ,
ਹਾਂ, ਉਹਨੇ ਪਹਿਲਾ ਸੂਆ ਕਰਕੇ ਦਿੱਤੀ ਆ, ਪਰ ਆਪਾਂ ਪਹਿਲੇ ਆਪਾਂ ਦੂਜੇ ਕਹਿਣਾ ਕਿਉਂਕਿ ਆਪਾਂ ਨੂੰ ਤਾਂ ਪਤਾ ਹੀ ਹੈ ਪਹਿਲੇ ਦਿਨ ਹੈਗੀ ਨਹੀਂ ਜੀ ਇਹ।
ਅੱਛਾ, ਬਾਕੀ ਬਰਾਬਰ ਰੂਪ ਚੌਂ ਥਣਾਂ ਦਾ,
ਮੈਂ ਨਾ ਕਹਿੰਦਾ ਜੀ ਬਿਲਕੁਲ ਗਰੰਟੀ ਹੈ ਥਣਾਂ ਦੀ ਜੀ, ਠੰਡੀ ਸੀਲ ਬਿਲਕੁਲ ਐ ਪੋਲੀ ਰੂੰ ਵਰਗੀ, ਜਿਹਨੇ ਨਹੀਂ ਜਾਂਚ ਹੁੰਦੀ ਉਹ ਵੀ ਚੋਲੂਗਾ ਜੀ ਇਹਨੂੰ।
ਠੀਕ ਹੈ ਜੀ। ਤੇ ਮੋਟਾ ਗੋਲ ਥਾਣਾ
ਮੈਂ ਨਾ ਕਹਿੰਦਾ ਬਸ ਇੱਕ ਸੰਧੂ ਸਾਹਿਬ ਪਰਲੇ ਬੰਨੇ ਨੋਟ ਕਰਾ ਦੇ, ਛੋਟੀ ਛਾਂਟ ਲੱਗੀ ਨਾਲ ਜੀ, ਆ ਜੀ ਸਾਈਡ ਤੇ ਹੀ ਹੈ, ਇਹ ਬਹਿਣੀ ਦੂਜੀ ਸਾਈਡ ਜੀ।
ਸੈਂਟਰ ਦੇ ਵਿੱਚ ਆ ਉਲਟ ਬਹਿਣੀ ਵਾਲੀ ਸਾਈਡ, ਉਹ ਦਿਖਾ ਦਾਂਗੇ ਆਪਾਂ।
ਹਾਂਜੀ ਹਾਂਜੀ, ਬਾਕੀ ਦੁੱਧ 14 14 15 ਲੀਟਰ ਦੁੱਧ ਸੰਧੂ ਸਾਹਿਬ ਕਰ ਜੂ।
ਲਓ ਦੋਸਤੋ, 8 ਕੁ ਦਿਨਾਂ ਦੀ ਸੂਈ ਆ ਤੇ ਵਹਿੜ ਨਿੱਗਰ ਆ ਪੂਰੀ।
ਹਾਂਜੀ ਹਾਂਜੀ
ਅੱਗੋਂ ਵੀਰਾਂ ਦਾ ਵੀ ਬੇਸ਼ੱਕ ਉਹਨਾਂ ਪਹਿਲਾ ਸੂਆ ਕਿਹਾ, ਪਰ ਦੂਜਾ ਸੂਆ ਮੰਨਦੇ ਆ ਤੇ ਦੂਜਾ ਸੂਆ ਸੂਈ ਹੋਊਗੀ, ਤੇ 11 12 ਲੀਟਰ ਤੇ ਚੱਲਣ ਡਈ।
ਹਾਂਜੀ
HF ਤੇ ਸਾਹੀਵਾਲ ਦਾ ਕ੍ਰੋਸ ਆਂਗਾ, ਥਣ ਗੋਲਾ, ਠੀਕ ਹੈ ਜੀ। ਇੱਕ ਉਲਟ ਬਹਿਣੀ ਵਾਲੀ ਸਾਈਡ ਦੇ ਵਿਚਕਾਰ ਸੈਂਟਰ 'ਚ ਕਈ ਵਾਰ ਫੋਟ ਇੱਕ ਛਾਂਗ ਬੱਚਾ ਜਿਹਾ ਲੱਗਾ ਹੁੰਦਾ, ਉਹ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ।
ਹਾਂਜੀ, ਦੋ ਧਾਰਾਂ ਨਿਕਲਦੀਆਂ ਜੀ ਉਹ ਚੋਂ।
ਉਹ ਕਈ ਅੱਧਾ ਪੋਟਾ ਪੋਟਾ ਤੇ ਪੋਟੇ ਦਾ ਮਗਰ ਜਿਹੜਾ ਬੱਚਾ ਸੈਂਟਰ 'ਚ ਲੱਗਾ, ਉਹ ਤੁਹਾਨੂੰ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚਾਰੇ ਥਣ ਬਰਾਬਰੂ ਇੱਕ ਨੰਬਰ ਆ, ਮੀਨਸ ਵੀ ਛੋਟਾ ਬੱਚਾ ਬਹਿ ਕੇ ਵੀ ਵੀਰਾਂ ਦਾ ਵੀ ਚੁਆਈ ਕਰਨੀ ਜਿਹੜਾ ਕੋਈ ਸਿੱਖਣਾ ਚਾਹੁੰਦਾ ਕਰ ਸਕਦਾ। ਬਾਕੀ ਕੋਈ ਉਹਦੇ 'ਚ ਧਾਰ ਧੂਰ ਨਹੀਂ ਆਉਂਦੀ, ਆਉਂਦੀਆਂ ਦੋ, ਠੀਕ ਆ ਜੀ।
ਦੋ ਧਾਰਾਂ ਆਉਂਦੀਆਂ ਜੀ, ਦੋ ਧਾਰਾਂ ਆਉਂਦੀਆਂ ਜੀ। ਹਾਂ, ਦੋ ਧਾਰਾਂ ਆਉਂਦੀਆਂ ਜੀ।
ਲਓ ਜੀ, ਠੀਕ ਹੈ ਜੀ। ਸੋ ਦੋ ਕੁ ਧਾਰਾਂ ਜਿਹੜੀਆਂ ਦੋਸਤੋ, ਸੈਂਟਰ ਵਾਲਾ ਜਿਹੜਾ ਵਿੱਚ ਥਣ ਲੱਗਾ, ਠੀਕ ਹੈ ਜੀ, ਉਲਟ ਬਹਿਣੀ ਵਾਲੀ ਸਾਈਡ ਤੇ ਦੋ ਕੁ ਧਾਰਾਂ ਆਉਂਦੀਆਂ, ਠੀਕ ਹੈ ਜੀ।
ਹਾਂਜੀ,
ਬਾਕੀ ਚਾਰੇ ਥਣ ਵਰਦੇ ਆ, ਚੌਂ ਥਣਾਂ ਦਾ ਚੋਣ ਪਸਮਾ ਜਿਹੜਾ ਇੱਕੋ ਜਿਹਾ, ਉਹ ਤੁਸੀਂ ਆਪਦੀ ਘਰੇ ਆਣ ਕੇ ਚੋ ਕੇ ਪਸਮਾ ਕੇ ਤਸੱਲੀ ਕਰ ਸਕਦੇ ਜੇ। 8 ਕੁ ਦਿਨਾਂ ਦੀ ਸੂਈ ਆ, ਮਗਰ ਵੱਛੀ ਆ।
ਹੈ ਹੈ ਹੈ।
ਠੀਕ ਹੈ ਜੀ। ਅੱਛਾ ਸ਼ਬਾਜ, ਇਹਦੀ ਵੀਰ ਕੀਮਤ ਕੀ ਫਿਰ?
ਸੰਧੂ ਸਾਹਿਬ, ਇਹਦਾ ਮੁੱਲ 42,000, ਮੁੱਲ 42,000।
ਆ
ਬਾਕੀ ਵੀਰ ਭਰਾ ਫੋਨ ਕਰੇ, 40 ਦੀ ਦੇ ਦਿਆਂਗੇ, 40 ਚੋਂ ਮਾਨਤਾਨ ਕਰ ਦਿਆਂਗੇ।
40 ਚੋਂ ਵੀ।
ਹਾਂਜੀ
ਲਓ ਜੀ, 40,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਆ ਇੱਕ ਵਾਰੀ ਤੁਹਾਨੂੰ ਮੈਂ ਮੋਸਟਲੀ ਜਿਹੜੇ ਬੰਨੇ ਬੈਠ ਕੇ ਆਪਾਂ ਚਵਾਈ ਕਰਦੇ ਆ, ਇੱਕ ਬਹਿਣੀ ਵਾਲੀ ਸਾਈਡ ਆ, ਤੇ ਥਣ ਥੁਣ ਦੀ ਤੁਸੀਂ ਆ ਸ਼ੇਪ ਵੇਖ ਲਓ, ਠੀਕ ਆ ਜੀ। ਮੋਟੇ ਥਣ ਤੇ ਬਿਲਕੁਲ ਬਰਾਬਰ ਪੋਲਾ, ਠੀਕ ਆ ਜੀ। ਸੋ 42,000 ਵੀਰਾਂ ਦਾ ਵੀ ਮੰਗ ਕਰਦੇ, 40,000 ਦੇ ਵਿੱਚੋਂ ਵੀ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜਾਊਗਾ, 40,000 ਲੈ ਦੇ ਆ, ਠੀਕ ਆ। ਇੱਕ ਇਸ ਤੋਂ ਬਾਅਦ ਇੱਕ ਜਿਹੜੀ ਆਪਣੇ ਕੋਲ ਚੌਥੇ ਨੰਬਰ ਤੇ ਆ ਵੱਛੀ ਆ ਗਈ ਆ,
ਹਾਂਜੀ ਹਾਂਜੀ। ਪਹਿਲੇ ਸੂਏ ਛਿੱਗੀ ਹੈ ਜੀ, ਅਜੇ ਛਿੱਗੀ ਹੋਈ ਨਹੀਂ, ਛਿੱਗੀ ਮੰਨ ਕੇ ਚੱਲੋ ਜੀ ਅਜੇ ਤੁਸੀਂ।
ਮੂੰਹ 6 ਦੰਦ, 6 ਦੰਦ ਹੈ।
ਹਾਂਜੀ ਹਾਂਜੀ, ਛੇ ਦੰਦ ਜੀ,
ਆ ਜਾਓ ਜੀ। ਲਓ ਦੋਸਤੋ, ਅੱਗੇ ਪਹਿਲਾ ਸੂਆ ਸੂਣੀ ਹੈ ਵੱਛੀ, ਠੀਕ ਹੈ ਜੀ।
ਪਹਿਲਾ ਸੂਆ ਸੂਣ ਵਾਲੀ ਹੈ।
ਫਸਟ ਟਾਈਮਰ ਵੱਛੀ ਤੁਹਾਨੂੰ ਦਿਖਾਉਣ ਜਾ ਰਹੇ ਆ। ਪਹਿਲਾ ਸੂਆ ਸੂੰਦੀ ਹੈ ਵੱਛੀ, ਨਸਲ ਬਰੀਡ ਦੇ ਵਿੱਚ ਜਰਸੀ ਆ, ਠੀਕ ਆ।
ਹਾਂਜੀ, ਆ ਕੰਨ ਵੇਖੋ ਜੀ ਇੱਕ ਵੱਛੀ ਦੇ।
ਜਰਸੀ ਬਰੀਡ ਦੇ ਵਿੱਚ ਆ, ਕੰਨ ਕੁੰਨ ਛੋਟੇ ਆ ਤੇ ਛੋਟਾ ਜਿਹਾ ਫੇਸ ਆ, ਬੂਥੀ ਬਾਥੀ ਵੇਖੋ ਬਿਲਕੁਲ ਛੋਟੀ, ਡੂੰਘਾਈ ਡੂੰਘੀ ਦੋਨਾਂ ਅੱਖਾਂ ਦੇ ਵਿਚਕਾਰ ਪੂਰੀ ਆ।
ਹਾਂਜੀ ਹਾਂਜੀ, ਮੂੰਹ ਵੇਖ ਲਓ ਜੀ। ਹਾਂਜੀ,
ਤੇ ਇਹਦਾ ਟਾਈਮ ਕਿੰਨਾ ਕੁ ਪਿਆ ਵੈਸੇ ਇਸ ਬਾਰੇ?
ਇਹ ਸੰਧੂ ਸਾਹਿਬ 12 ਤੋਂ 15 ਦਿਨ ਖੜੂਗੀ ਜੀ।
12 ਤੋਂ 15।
ਹਾਂਜੀ, ਬਿਲਕੁਲ ਬਿਲਕੁਲ ਗਰੰਟੀ ਹੈ ਜੀ, ਅਜੇ ਸ਼ਾਇਦ ਹੀ ਆਉਂਦਾ ਜੀ ਇਹਨਾਂ ਚੋਂ।
ਟਿੱਪਣ ਚੁੱਪਣ ਪੂਰੀ ਆਈ ਵਧੀਆ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਜਰਸੀ ਬਰੀਡ ਦੇ ਵਿੱਚ ਆ ਵੱਛੀ, ਪਹਿਲਾ ਸੂਆ ਸੂੰਦੀ ਆ, ਠੀਕ ਆ ਜੀ। ਮੂੰਹੋਂ 6 ਦੰਦ ਆ ਤੇ ਆਹ ਲੇਵਟੀ ਲੁਪਟੀ ਤੁਸੀਂ ਵੇਖ ਸਕਦੇ ਜੇ, ਕੋਈ ਕਿਲੋ ਖੰਡ ਲਾਉਣਾ ਬਣਾਉਣਾ ਸ਼ੁਰੂ ਕੀਤਾ। ਬਾਕੀ ਹਜੇ ਦਿਨ 10 ਤੋਂ 12 ਦਿਨ ਹਜੇ ਨਾਰਮਲ ਲੈ ਜੂਗੀ, ਠੀਕ ਆ। ਤੇ ਲਵੀ ਵੱਛੀ ਆ, ਸੂਆ ਪਹਿਲਾ ਸੂੰਦੀ ਆ, ਠੀਕ ਆ ਜੀ। ਤੇ ਬਿਲਕੁਲ ਇੱਕ ਨਾਲ ਦੀ ਨਾਲ ਛੋਟੀ ਬਰੀਡ ਆ ਦੋਸਤੋ, ਨਸਲ ਬਰੀਡ ਵੀ ਛੋਟੀ ਆ, ਥੋੜੀ ਜਿਹੀ ਡਾਈਟ, ਥੋੜਾ ਜਿਹਾ ਪੱਠਾ, ਥੋੜਾ ਜਿਹਾ ਹਰਾ ਚਾਰਾ ਖਾ ਕੇ ਰੱਜਣ ਵਾਲੇ ਪਸ਼ੂ ਆ। ਤੇ ਬਾਕੀ ਖੂਬਸੂਰਤ ਪੂਰੀ ਆ, ਠੀਕ ਆ ਜੀ। ਸੋਹਣੀ ਬੂਥੀ ਬਾਥੀ ਦੀ ਆ, ਸ਼ਕਲ ਸੂਰਤ ਸੋਹਣੀ ਆ, ਸਟਰਕਚਰ ਬਾਡੀ ਸੋਹਣਾ। ਆ ਲਓ ਜੀ, ਠੀਕ ਹੈ ਜੀ। ਆਹ ਥਣ ਲੇਵਟੀ ਆ, ਠੀਕ ਆ ਜੀ। ਸੋ ਥਣ ਤੁਹਾਨੂੰ ਬਹੁਤ ਸੋਹਣੇ ਪੂਨੀਆਂ ਵਰਗੇ ਥਣ ਆ ਦੋਸਤੋ, ਪਤਲੇ ਥਣ ਆ। ਤੇ ਥਣ ਪਸਮਣ ਦੀ ਜੇਕਰ ਆਪਾਂ ਗੱਲ ਕਰੀਏ, ਪਸਮਾ ਤੋਂ ਬਾਅਦ, ਸੂਣ ਤੋਂ ਬਾਅਦ ਹੋਰ ਥਣ ਨਿਕਲ ਕੇ ਸਾਹਮਣੇ ਆਊਗਾ।
ਹਾਂਜੀ, 2-2 ਇੰਚ ਸੰਧੂ ਸਾਹਿਬ ਹੋਣੀ ਥਣ ਹੈ ਜੀ, 2-2 ਇੰਚ ਥਣ ਹੋਣਾ ਜੀ।
ਨਹੀਂ ਚੰਗੀ ਚਵਾਈ ਵਾਲਾ ਥਣ ਨਿਕਲ ਕੇ ਆਊਗਾ ਸਾਹਮਣੇ।
ਹਾਂਜੀ ਹਾਂਜੀ, ਹੱਥ ਹੱਥੀ ਚਵਾਈ ਦਾ ਥਣ ਹੈ ਜੀ।
ਲਓ ਜੀ।
ਬਾਕੀ ਜਿੰਨੀ ਹੈਗੀ ਸੋਹਣੀ ਬਹੁਤ ਹੈ ਜੀ।
ਸੋ ਬਾਕੀ ਦੋਸਤੋ ਅੱਗੇ ਗਰਮੀ ਦਾ ਸੀਜ਼ਨ ਨੂੰ ਵੇਖਦੇ ਹੋਏ, ਠੀਕ ਆ ਜੀ, ਇਹ ਤੋਹਫੇ ਆ, ਕਿਸੇ ਤਰ੍ਹਾਂ ਦੀ ਗਰਮੀ ਨਾ ਆਉਣ ਵਾਲੇ ਪਸ਼ੂ ਆ, ਠੀਕ ਆ ਜੀ। ਕਿਉਂਕਿ ਨਸਲ ਬਰੀਡ ਇੱਕ ਬਿਲਕੁਲ ਕ੍ਰੋਸ ਅੰਗ ਦੇ ਜਾਂ ਦੇਸੀ ਬਰੀਡ ਦੇ ਵਿੱਚ ਆ ਜਾਂਦੇ ਪਸ਼ੂ, ਤੇ ਗਰਮੀ ਗੁਰਮੀ ਦੀ ਇਹਨਾਂ ਨੂੰ ਕੋਈ ਨਹੀਂ ਹੈਗੀ ਕਿ ਵਾਧਾ ਘਾਟੇ ਦੀ। ਇਹਦਾ ਮੁੱਲ ਵੀਰ ਕੀ ਕਰਦੇ ਸੀ ਬਾਈ ਲੈਣ ਦੇਣ?
ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ 40 ਕਰ ਲਓ, 42 ਕਰ ਲਓ, ਜਿੰਨਾ ਮਰਜ਼ੀ ਕਰ ਲਓ ਜੀ, 38,000 ਚੋਂ ਮਾਨਤਾਨ ਕਰ ਦਾਂਗੇ।
ਆ 38 ਚੋਂ।
ਹਾਂਜੀ, ਬਾਕੀ ਵੈਰ ਸੋਹਣੀ ਹੈ ਜੀ, ਹਲੇ ਚਲੋ ਵੀ ਉਤਰਨ ਸ਼ੁਰੂ ਹੋਈ ਹੈ ਹਜੇ 10 12 15 ਦਿਨਾਂ 'ਚ ਵੈੜ ਵੇਖ ਲਓ ਜੀ ਕਿੱਥੇ ਜਾਣੀ ਹੈ ਜੀ।
ਠੀਕ ਹੈ ਜੀ, ਹਾਂ ਆ ਬਿਲਕੁਲ ਜੀ ਬਿਲਕੁਲ।
ਬਾਕੀ ਠੰਡੀ ਸੀਲ ਆ, ਥਣਾਂ ਦੀ ਸਾਫ ਸੁਥਰੀ ਹੈ ਜੀ। ਪਹਿਲੇ ਸੂਏ ਕਿਹੜੀ ਤੁਹਾਨੂੰ ਪਤਾ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਵੱਛੀ ਚੰਗੀ ਹੈ ਵੈਸੇ, 38,000 ਦੀ ਇਹ ਮਿਲ ਜੂਗੀ ਤੁਹਾਨੂੰ। ਸਫਾਈਆਂ ਸਫੂਈਆਂ ਪੂਰੀਆਂ ਨੇ, ਬਾਕੀ ਕੋਈ ਵੀਰ ਆ ਕੇ ਆਪਣੀ ਅੱਖੀਂ ਵੇਖ ਸਕਦਾ। ਤੇ ਇਹ ਦੋਸਤੋ ਚਾਰ ਨਗ ਸੀ ਜਿਹੜੇ ਆਪਾਂ ਬਿਲਕੁਲ ਤੁਹਾਨੂੰ ਦਿਖਾਏ, ਇਹ ਵਹਿੜਾਂ ਦੇ ਵਿੱਚ ਸੀ, ਵਹਿੜਾਂ ਦੀ ਕੈਟਾਗਰੀ ਦੇ ਵਿੱਚ ਸੀ। ਇੱਕ ਤੁਹਾਨੂੰ ਲਾਸਟ ਵਿੱਚ ਆਪਾਂ ਸਟਾਰਟਿੰਗ ਤੋਂ ਮੈਂਸ਼ਨ ਕੀਤਾ ਸੀ, ਇੱਕ ਝੋਟੀ ਦਿਖਾ ਦਿੰਦੇ ਆ। ਅੱਛਾ ਵੀਰ ਸ਼ਬਾਜ਼, ਇਹ ਤਾਂ ਘਰੋਂ ਸੇਲ ਕਰਦੇ ਪਏ ਆਪਾਂ, ਤੇ ਇਹਦਾ ਸੂਆ ਵੈਸੇ ਆਪਣੇ ਕੋਲ ਪਹਿਲਾਂ ਸੂਈ ਆ।
ਹਾਂ, ਘਰੋਂ ਸੇਲ ਕਰਦੇ ਸੰਧੂ ਸਾਹਿਬ। ਪਹਿਲਾ ਸੂਆ ਸੰਧੂ ਸਾਹਿਬ ਇਹਦਾ, ਪਹਿਲੇ ਸੂਏ 'ਚ, ਪਹਿਲੇ ਸੂਏ।
ਅੱਜ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ 1.5 ਮਹੀਨਾ ਜੀ ਮੰਨ ਕੇ ਚੱਲੋ ਅੱਜ ਤੇ।
ਆਪਣੇ ਕੋਲ 1.5 ਕੁ ਮਹੀਨੇ ਦੀ ਸੂਈ ਆ।
1.5 ਮਹੀਨੇ ਤੋਂ ਉੱਪਰ ਹੀ ਮੰਨ ਕੇ ਚੱਲੋ, ਘੱਟ ਨਾ ਮੰਨੋ ਜੀ, ਕੋਈ ਜਦੋਂ ਕੱਟੀ ਮਰ ਗਈ ਹੈ ਜੀ, ਇਹਦੀ 8-10 ਦਿਨ ਹੋ ਗਏ ਪਹਿਲਾਂ ਕੱਟੀ ਮਰ ਗਈ ਜੀ। ਹਾਂਜੀ, ਹੁਣ ਇਸ ਟਾਈਮ ਦੋਨੇ ਟਾਈਮ ਪਹਾੜੇ ਤੇ ਮਿਲਦੀ ਹੈ ਜੀ।
ਅੱਛਾ, ਬਿੱਲਾ ਅੱਖਾਂ ਦੋਵੇਂ ਬਿੱਲੀਆਂ ਆ ਗਈਆਂ, ਬੋਲੀਆਂ ਬਿੱਲੀਆਂ ਹੈ।
ਕੋਈ ਬੋਨੀਆਂ ਜੀ, ਦੇਖ ਲਓ ਜੀ ਇੱਧਰ।
ਲਓ ਜੀ, ਠੀਕ ਹੈ ਜੀ। ਅੱਖਾਂ ਤੇ ਵੀ ਦੋਸਤੋ ਬੋਲੀਆਂ ਬਿੱਲੀਆਂ ਨੇ, ਨੀਲੀ ਦਾ ਪਾਖਾ ਤੇ ਡੱਬ ਲੇਵੇ ਹਵਾਨੇ ਤੇ।
ਹਾਂਜੀ,
ਇਹ ਘਰ ਦੀ ਝੋਟੀ ਜੰਮੀ ਪਲੀ ਆਪਣੇ?
ਘਰ ਦੀ। ਹਾਂਜੀ ਸੰਧੂ ਸਾਹਿਬ, ਘਰ ਦੀ ਹੈ ਜੀ।
ਠੀਕ ਹੈ ਜੀ। 1.5 ਕੁ ਮਹੀਨੇ ਦੀ ਸੂਈ ਤੇ ਹੁਣ ਦੁੱਧ ਕਿੰਨਾ ਕੁ ਹੁਣ?
ਆਹ 1.5 ਮਹੀਨੇ ਇਸ ਟਾਈਮ ਤੇ ਸੰਧੂ ਸਾਹਿਬ 7 ਲੀਟਰ ਦੁੱਧ ਹੈ ਜੀ।
ਸੱਤ ਦੋਵੇਂ ਟਾਈਮ ਕਿਵੇਂ ਮਿਲਦੀ ਫਿਰ?
ਪਹਾੜੇ ਦੇ ਦੋਨੇ ਟਾਈਮ ਮਿਲਦੀ ਹੈ ਜੀ, ਕੋਈ ਦੇ ਠੰਡੀ ਸੀਲ ਬਹੁਤ ਜ਼ਿਆਦੀ ਹੈ ਜੀ।
ਪਹਾੜੇ ਤੇ। ਲਓ ਵੀ ਪਹਾੜੇ ਤੇ ਮਿਲਦੀ ਆ ਦੋਸਤੋ, ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ। ਠੰਡੀ ਧੀਰੀ ਸੀਲ ਸਲੱਗ, ਵੀਰ ਨੇ ਪਹਿਲਾਂ ਮੈਂਸ਼ਨ ਕਰਤਾ ਸੀ, ਜ਼ਿਕਰ ਕਰਤਾ ਸੀ ਵੀ ਠੰਡੀ ਧੀਰੀ ਆ, ਸੀਲ ਸਲੱਗ ਝੋਟੀ ਪੂਰੀ ਆ। ਇਸੇ ਤਰ੍ਹਾਂ ਕੋਈ ਨਵੀਂ ਥਾਂ ਤੇ ਵੀ ਜਾਊਗੀ ਦੋਸਤੋ, ਇਸੇ ਤਰ੍ਹਾਂ ਪਹਾੜੇ ਤੇ ਮਿਲਦੀ ਰਹੂਗੀ। ਜਿਹੜੇ ਵੀਰ ਨੇ ਇੱਥੇ ਆਣ ਕੇ ਆਪਦੀ ਚੋਕੇ ਵੇਖਣੀ ਆ, ਦੋਵੇਂ ਟਾਈਮ ਤੁਸੀਂ ਇੱਥੇ ਪਹਾੜੇ ਤੇ ਚੋ ਕੇ ਪਸਮਾ ਕੇ ਆਪਣੀ ਤਸੱਲੀ ਕਰ ਸਕਦੇ। ਅਗਲੇ ਥਣਾਂ ਦੀ ਪਿਛਲੇ ਥਣਾਂ ਦੀ ਧਾਰ ਬਰਾਬਰ ਹੈ ਜੀ?
ਬਿਲਕੁਲ ਜੀ ਬਿਲਕੁਲ ਜੀ, ਅਗਲੇ ਨਾਲ ਅਗਲਾ ਬਰਾਬਰ, ਮਗਰਲੇ ਨਾਲ ਮਗਰਲਾ ਚੋ ਕੇ ਦੋ ਟਾਈਮ ਸਰੀ, ਤਿੰਨ ਟਾਈਮ ਜਿੰਨਾ ਮਰਜ਼ੀ ਤਸੱਲੀ ਕਰਕੇ ਖੜੋ, ਗਰੰਟੀ ਆਈ ਥਣਾਂ ਦੀ ਆਪਣੀ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਦੋਸਤੋ, ਜਿਹੜੀ ਚੀਜ਼ ਦੀ ਤਸੱਲੀ ਆ ਉਹ ਤਸੱਲੀ ਆ, ਠੀਕ ਆ ਜੀ। ਪਰ ਫਿਰ ਵੀ ਕੋਈ ਵੀਰ ਪੈਸੇ ਖਰਚਣੇ ਤੇ ਆਪਦੀ ਤੁਸੀਂ ਘਰ ਆਣ ਕੇ ਤਸੱਲੀ ਕਰ ਲਿਓ, ਵੀਡੀਓ ਕਾਲ ਤੇ ਕਰਵਾ ਲਿਓ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਹੁੰਦੀ ਉਦਾਂ ਆਪਣੀ ਤਸੱਲੀ ਕਰ ਸਕਦੇ ਜੇ। ਝੋਟੀ ਪਹਿਲਣ ਕੱਟੀ ਹੈ, ਸੂਈ ਸੀ ਵੀਰ ਹੁਣਾਂ ਦੇ ਕੋਲ, ਘਰੋਂ ਜਿਹੜੀ ਸੇਲ ਕਰਦੇ ਪਏ ਆ, ਠੀਕ ਆ ਜੀ। ਤੇ ਆਹ ਲਓ ਜੀ,
ਬਾਕੀ ਸੰਧੂ ਸਾਹਿਬ ਵਜਨ ਕੱਦ ਵੇਖ ਲਓ ਜੀ ਇਹਦਾ।
ਨੇ ਕੱਦ ਵੀ ਉੱਚਾ, ਵੱਡੇ ਕੱਦ ਵਿੱਚ ਆ, ਕੋਈ ਸਮੱਧਰ ਨਹੀਂ ਗੀ, ਵੱਡੇ ਕੱਦ ਵਿੱਚ ਆ ਦੋਸਤੋ।
ਹਾਂਜੀ, ਕੱਦ ਪੂਰਾ ਪੂਰਾ ਫੁੱਲ ਵਜਨ ਹੈ ਜੀ। ਹਾਂਜੀ ਹਾਂਜੀ, ਵੱਡੇ ਕੱਦ।
ਮੀਡੀਅਮ ਤੋਂ ਇੱਕ ਹਾਈਟ ਹੁੰਦੀ ਹੈ, ਜਦੋਂ ਆਪਾਂ ਉੱਚੀ ਹਾਈਟ ਵੇਖਦੇ ਆ ਤੇ ਵੱਡੀਆਂ ਝੋਟੀਆਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਡੱਬ ਹਵਾਨੇ ਲੇਵੇ ਤੇ ਦੋਵੇਂ ਪਾਸੇ ਆ, ਸੱਜੇ ਖੱਬੇ ਦੋਵੇਂ ਪਾਸੇ ਜਿਹੜਾ ਡੱਬ ਹਵਾਨੇ ਤੇ ਹੈਗਾ। ਬਾਕੀ ਚੋਣ ਚਾਣ ਸਾਫ ਸੁਥਰੀ ਹੈ, ਠੀਕ ਹੈ ਜੀ।
ਚਵਾਈ ਚ ਵੀ ਬਹੁਤ ਵਧੀਆ ਜੀ।
ਇਹ ਝੋਟੀ ਵੀ ਵਿਕਾਊ ਆ ਦੋਸਤੋ, ਠੰਡੀ ਧੀਰੀ ਆ, ਬਾਕੀ ਜਿੱਦਾਂ ਮਰਜ਼ੀ ਪਹਾੜੇ ਵੰਡੇ ਤੇ ਹੁਣ ਮਿਲਦੀ ਆ, ਅੱਗੇ ਵੀ ਪਹਾੜੇ ਵੰਡੇ ਤੇ ਮਿਲਦੀ ਰਹੂਗੀ ਇਸੇ ਤਰ੍ਹਾਂ। ਤੇ ਰੇਟ ਪੁੱਛ ਲੈਂਦੇ ਆ। ਤੇ ਇਹਦਾ ਸ਼ਬਾਜ਼ ਕੀ ਕਰਦੇ ਮੰਗ?
ਸੰਧੂ ਸਾਹਿਬ ਮੁੱਲ 55,000 ਜੀ, 52,000 ਤੋਂ ਹੀ ਮਾਣ ਤਾਣ ਕੋਈ ਗੱਲ ਨਹੀਂ ਕਰ ਦਾਂਗੇ।
ਆਹ 52 ਚੋਂ ਵੀ।
ਹਾਂਜੀ ਹਾਂਜੀ, ਖੁੱਲ੍ਹਾ ਕਰ ਦਾਂਗੇ ਮਾਣ ਤਾਣ, ਕੋਈ ਭਰਾ ਫੋਨ ਲਾਵੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਇਹਨਾਂ ਵਾ ਵੀ ਕੋਈ ਵੀਰ ਭਰਾ ਵਾ ਕਿਸੇ ਗਾਂ ਲੈਣੀ, ਕਿਸੇ ਮੱਝ ਲੈਣੀ ਆ, ਤਸੱਲੀ ਕਰਕੇ ਖੜੋ ਜੀ ਆਪਣੇ।
ਬਸ ਬਸ
ਇਹ ਨਾ ਵੀ ਮਤਲਬ ਕਿ ਸੋਚੋ ਵੀ ਮਤਲਬ ਅਸੀਂ ਕਹਿ ਤਾ ਤੇ ਤੁਸੀਂ ਅਸੀਂ ਲੱਦ ਕੇ ਲੈ ਗਏ, ਤਸੱਲੀ ਆਪਣੀ ਕਰੋ।
ਲੈ ਗਏ, ਬਿਲਕੁਲ ਫਰਜ਼ ਬਣਦਾ।
ਜਿਹੜੀਆਂ ਸੂਈਆਂ ਵਾ ਇਹਨੂੰ ਚੋ ਕੇ ਕਰੋ, ਤੇ ਜੇ ਤੁਸੀਂ ਪੈਸੇ ਲਾਉਣੇ ਆ, ਜਿਹੜੀ ਸੂਣ ਵਾਲੀ ਉਹਦੇ ਥਣ ਚੈੱਕ ਕਰੋ।
ਹੁਣ ਸੁਭਾਅ ਗੱਲ ਇਸ ਤਰ੍ਹਾਂ ਵੀ ਤੁਸੀਂ ਵੀ ਚਲੋ ਵਪਾਰ ਦਾ ਕੰਮ ਕਰਦੇ ਜੀ, ਅੱਗੋਂ ਦੱਸ ਪੈਂਦੀ ਹੈ, ਤੁਹਾਨੂੰ ਜਾਣਾ ਤਾਂ ਪੈਂਦਾ ਨਾਲ ਜੀ, ਕਿਉਂਕਿ ਅੱਗੋਂ ਆਪਾਂ ਤਾਂ ਹੀ ਦੱਸ ਸਕਦੇ ਵੀ ਜੇ ਆਪਾਂ ਖੁਦ ਉੱਥੇ ਕਰਕੇ ਲੈ ਕੇ ਆਂਦੀ ਹੋਵੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਜਾਣਾ ਪੈਂਦਾ ਜੀ। ਮੇਰੀ ਗੱਲ ਸੁਣੋ, ਮੈਂ ਵੀ ਸੰਧੂ ਸਾਹਿਬ ਜੇ ਆਪਾਂ ਮੰਨ ਕੇ ਚਲੋ ਉਸ ਤਰ੍ਹਾਂ ਕਿਸੇ ਦੇ ਸੰਤੁਸ਼ਟੀ ਤੇ ਲੈਣ ਦੀ ਅੱਗੋਂ ਫਾਲਟ ਨਿਕਲ ਆਇਆ, ਆਪਾਂ ਨੂੰ ਕਹਿ ਨਹੀਂ ਸਕਦੇ ਕੁਛ ਆਪਾਂ, ਕਿਉਂਕਿ ਅਗਲਾ ਕਹਿੰਦਾ ਚੈੱਕ ਕਰੋ ਆਪਣੀ, ਆਪਾਂ ਵੀ ਕਹਿੰਦੇ ਇੱਥੇ ਜਿਹੜਾ ਵੀਰ ਭਰਾ ਚੈੱਕ ਕਰੇ, ਚੈੱਕ ਕਰਕੇ ਤੁਸੀਂ ਪੈਸੇ ਲਾਉਣੇ, ਚੈੱਕ ਛੱਡੋ।
ਹਾਂ, ਠੀਕ ਹੈ ਸਰ, ਬਸ ਬਸ ਸਹੀ ਹੈ। ਲਓ ਦੋਸਤੋ, ਬਾਕੀ ਥਣ ਭਾਂਡੇ ਦੀ ਪੱਧਰ ਆ, ਜੋ ਆਪਾਂ ਤੁਹਾਨੂੰ ਦਿਖਾ ਸਕਦੇ ਆ ਜਾਂ ਦੱਸ ਸਕਦੇ ਆ, ਪੱਧਰ ਥਣ ਭਾਂਡੇ ਦੀ ਆ, ਥਣ ਲੇਵੇ ਦੀ ਸਾਫ ਸੁਥਰੀ ਆ। ਤੇ 55,000 ਇਹਦੀ ਵੀਰ ਨੇ ਮੰਗ ਕੀਤੀ ਆ ਵੀ ਲੈਣ ਦੇਣ ਜਿਹੜਾ 55। ਸੋ ਬਾਕੀ ਮੇਰਾ ਵੀਰ ਫੋਨ ਤੁਸੀਂ ਖਰੀਦਣ ਦੇ ਸਿਲਸਿਲੇ ਲਈ ਲਾਓਗੇ ਤਾਂ ਥੋੜਾ ਬਹੁਤਾ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਸ਼ਬਾਜ਼ ਇਹ ਨਗ ਸੀ ਅੱਜ ਆਪਣੇ ਕੋਲ, ਤੇ ਨੰਬਰ ਕਰ ਦਈਏ ਸਾਂਝੇ।
ਹਾਂਜੀ ਸੰਧੂ ਸਾਹਿਬ। ਹਾਂਜੀ, 94788 90238।
ਹਾਂ ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਨੰਬਰ ਨੇ ਵੀਰ ਸ਼ਬਾਜ਼ ਦੇ, ਤੇ ਪਿੰਡ ਤੁਸੀਂ ਸਾਂਗਰੇ ਵਿਜ਼ਿਟ ਕਰਨੀ ਹੈ ਦੋਸਤੋ, ਠੀਕ ਆ ਜੀ। ਤਹਿਸੀਲ ਸੁਲਤਾਨਪੁਰ ਲੋਧੀ ਆ, ਜ਼ਿਲ੍ਹਾ ਕਪੂਰਥਲਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।